ਮम्मी ਮੈਰੀ ਹੀ ਵਿਗਾਉਣਾ ਤੂੰ ਵੀ ਬੜੇ ਸਿਆਣੇ ਹੋ ਗਏ ਆਂਦੇ ਹੋਣੇ ਇਹਨੂੰ ਕੁਝ ਦੇਣਾ ਨਾ ਪਏ ਅਹੇ ਕਿਹਦੀ ਗੱਲ ਕਰਨ ਲਈ ਹੈ ਗੁਰਲੀਨ ਪਾਪੀ ਦੀ ਗੱਲ ਕਰਨੀ ਪੁਰ ਮम्मी ਤੇਰੀ ਗੱਲ ਕਰਨੀ ਹੈ ਲੱਦਾ ਅੱਜ ਮੈਂ ਤੇਰੇ ਕੋਲ ਸੁਣਿਆ ਮੈਂ ਤੇ ਐਨੇ ਗੱਲਾਂ ਦਾ ਧਿਆਨ ਹੀ ਨਹੀਂ ਦਿੱਤਾ ਹੈਗਾ ਅੱਜ ਕੀਤਾ ਨਾ ਅੱਗੇ ਤੋਂ ਨਹੀਂ ਕੰਮ ਕਰਿਆ ਕਰਨਾ ਗੱਲਾਂ 'ਚ ਸਾਰ ਸਣਨਾ ਹਾਂ ਜੀ ਹਾਂ ਜੀ ਕਹਿ ਕੇ ਮਾਂ ਮੇਰੀ ਤੇ ਭੋਲੀ ਆ ਜਿਹਨੂੰ ਪਤਾ ਨਹੀਂ ਲੱਗਦਾ ਹੈਗਾ ਕਿ ਕਰਦੀਆਂ ਕੀ ਫਿਰਦੀਆਂ ਨੇ ਪਰ ਮੇਰੇ ਹੁਣ ਜਾਣੇ ਤਾਂ ਇਹ ਚਲਾਕੀਆਂ ਚਲਣੀਆਂ ਤਾਂ ਇਹ ਤਾਂ ਤਲੀ-ਤਲੀ ਫੋਰ-ਫੋਰ ਕੇ ਜਾਣਾ ਹੀ ਇਥੇ ਜੇ ਤੁਹਾਨੂੰ ਲਾਉਣਾ ਸੀ ਤਾਂ ਕਿਸੇ ਨੂੰ ਪੁੱਛ ਹੀ ਲੈਂਦੀਆਂ ਮੰਮੀ ਪੁੱਛੇ ਸਹੀ ਮੈਂ ਦੀਦੀ ਨੂੰ ਕਿਹੜੀ ਦੀਦੀ ਨੂੰ ਪੁੱਛਿਆ ਇਹ ਕਵਲ ਨੂੰ ਪੁੱਛਿਆ ਕਿ ਨਵ ਨੂੰ ਆਸ ਮੀਆਂ ਜਣੇ ਕੀ ਗੱਲ ਹੋਈ ਏ ਨੀ ਕਵਲ ਇੱਧਰ ਆ ਮੇਰੀ ਗੱਲ ਸੁਣ ਦੁਨੀ ਜਿਹੜਾ ਸੱਚੀ ਧਮਾਕੜੀ ਕੰਮ ਕਰਦਾ ਫੇ ਮੈਂ ਕੀ ਲੱਗੀਆਂ ਕਰਨ ਕੋਈ ਵੀ ਗੱਲ ਹੁੰਦੀ ਹੈ ਨਾ ਮੇਰੇ ਵੱਲ ਨਾ ਆਇਆ ਕ ਮੈਂ ਕਰਜਾ ਕਿੰਨੇ ਨਾਲ ਗੱਲ ਆਪਣੇ ਆਪ ਦੇ ਨਾਲ ਪਤਾ ਨਹੀਂ ਹੁੰਦਾ ਤੇ ਕੋਈ ਆਇਆ ਤੇ ਹੀ ਕਿ ਕਿਹਨੂੰ ਕੋਈ ਚੀਜ਼ ਨਹੀਂ ਲੋਕ ਕਿ ਕਿੰਨਾ ਪਿਆਰ ਕਰਦੇ ਆਪੀਆਂ ਕੁੜੀਆਂ ਦੇ ਨਾਲ ਆਹ ਹੈ ਜੀ ਇਹ ਤਾਂ ਗੁੱਸੇ ਦੀ ਬੜੀ ਕੀ ਗੱਲ ਹੈ ਤੇ ਗੁੱਸੇ ਟਾਵਾਣਾ ਮੰਮੀ ਅਗਲਿਆਂ ਦੀ ਧੀ ਅੱਜ ਜਾਈ ਹੈ 500 ਦੇ ਲਿਆਦੇ ਹੁਣ ਤੁਹਾਨੂੰ ਤੇ ਸਾੜਾ ਹੀ ਪੈ ਗਿਆ ਸੁਣ ਕੇ ਗੱਲ ਨਾਲ ਹੀ ਯਾ ਕਰੋ ਮੇਰੇ ਜਿਹੜੀ ਵੀ ਤੁਸੀਂ ਸੁਣਨ ਪੂਰਾ ਨਹੀਂ ਹੁੰਦਾ ਕਿ ਉਹ ਜੀ ਇੱਕ ਦਵਾ ਦੇ ਚਾਹੀ ਕੋਲੇ ਮੇਰੇ ਵਿੱਚ ਪਾਉਣੀ ਹੈ ਇਹ ਜਿਹੜਾ ਕੁੜੀਆਂ ਚਿੱਤ ਲੈ ਅੱਜ ਤੁਹਾਨੂੰ ਮਿਲਣੀ ਆ ਤੁਸੀਂ ਹੋਰ ਲੈ ਲਓ ਕਿ ਮੈਂ ਆ ਲੈ ਲੇ ਨਹੀਂ ਦੇਣਾ ਤੂੰ ਸਮਝਣ ਕਿਉਂ ਨਹੀਂ ਦੇ ਆ ਪਿਆਈ ਤੇਰਾ ਹਾਰ ਤੂੰ ਤੇ ਮਾਣੀ ਬੜਾ ਕਰਦੀ ਆਪਣੀਆਂ ਚੀਜ਼ਾਂ ਦਾ